ਜੁਲਾਈ ਮਹੀਨੇ ਦੇ ਵਿੱਚ ਆਉਣ ਵਾਲੀ ਵੱਡੀ ਤਬਾਹੀ ਦੀ ਭਵਿੱਖਬਾਣੀ ਨੇ ਪੂਰੀ ਦੁਨੀਆ ਦੇ ਲੋਕਾਂ ਨੂੰ ਡਰਾ ਕੇ ਰੱਖਿਆ ਹੋਇਆ ਹੈ। ਜਾਪਾਨ ਦੇ ਵਿੱਚ ਲਗਾਤਾਰ ਆ ਰਹੇ ਭੂਚਾਲ ਦੇ ਝਟਕਿਆਂ ਨੂੰ ਵੀ ਇਸੇ ਭਵਿੱਖਬਾਣੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਦਰਅਸਲ ਇਸ ਭਵਿੱਖਬਾਣੀ ਨੂੰ ਤਾਤਸੁਕੀ ਦੀ ਭਵਿੱਖਬਾਣੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਜੋ ਜਾਪਾਨ ਦੇ ਬਾਬਾ ਵੇਂਗਾ ਵਜੋਂ ਮਸ਼ਹੂਰ ਨੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੌਣ ਨੇ ਤਾਤਸੁਕੀ ਅਤੇ ਪੰਜ ਜੁਲਾਈ ਨੂੰ ਕੀ ਕੁਝ ਹੋਣ ਦੀ ਕਰ ਚੁੱਕੇ ਨੇ ਵੱਡੀ ਭਵਿੱਖਬਾਣੀ। ਜਾਪਾਨ ਦੇ ਵਿੱਚ ਜੁਲਾਈ ਮਹੀਨੇ ਦੇ ਵਿੱਚ ਵੱਡੀ ਤਬਾਹੀ ਦੀ ਭਵਿੱਖਬਾਣੀ ਨੇ ਦੁਨੀਆ ਭਰ ਦੇ ਲੋਕਾਂ ਨੂੰ ਡਰਾ ਕੇ ਰੱਖਿਆ ਹੋਇਆ ਹੈ। ਉੱਪਰੋਂ ਜਾਪਾਨ ਦੇ ਵਿੱਚ ਕਈ ਵਾਰ ਭੂਚਾਲ ਦੇ ਝਟਕੇ ਵੀ ਆ ਚੁੱਕੇ ਨੇ, ਜਿਨ੍ਹਾਂ ਨੂੰ ਵੀ ਇਸੇ ਭਵਿੱਖਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹ ਭਵਿੱਖਬਾਣੀ ਜਾਪਾਨੀ ਬਾਬਾ ਵੇਂਗਾ ਵਜੋਂ ਮਸ਼ਹੂਰ ਰਿਓ ਤਾਤਸੁਕੀ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਜੁਲਾਈ ਮਹੀਨੇ ਜਾਪਾਨ ਅੰਦਰ ਭੂਚਾਲ ਅਤੇ ਜਵਾਲਾਮੁਖੀ ਆਉਣ ਦਾ ਵੀ ਦਾਅਵਾ ਕੀਤਾ ਗਿਆ ਹੈ। ਉਹਨਾਂ ਦੀ ਇਸ ਭਵਿੱਖਬਾਣੀ ਤੋਂ ਬਾਅਦ ਜਾਪਾਨ ਦੇ ਤੋਕਾਰਾ ਦੀਪ ਸਮੂਹ ਦੇ ਵਿੱਚ ਤਿੰਨ ਸੌ ਤੀਹ ਵਾਰ ਭੂਚਾਲ ਆ ਵੀ ਚੁੱਕਿਆ ਹੈ ਅਤੇ ਕਿਊਸ਼ੂ ਵਿੱਚ ਮਾਊਂਟ ਸ਼ਿਨਮੂਈ ਜਵਾਲਾਮੁਖੀ ਫਟਣ ਦੇ ਨਾਲ ਪੰਜ ਸੌ ਮੀਟਰ ਤੱਕ ਹਵਾ ਦੇ ਵਿੱਚ ਰਾਖ ਫੈਲ ਗਈ ਹੈ। ਇਹਨਾਂ ਘਟਨਾਵਾਂ ਨੂੰ ਬਹੁਤ ਸਾਰੇ ਲੋਕ ਤਾਤਸੁਕੀ ਦੀ ਭਵਿੱਖਬਾਣੀ ਸੱਚ ਹੋਣ ਦਾ ਸੰਕੇਤ ਵੀ ਮੰਨ ਰਹੇ ਨੇ। ਦੇਸ਼ ਦੇ ਵਿੱਚ ਪੰਜ ਜੁਲਾਈ ਨੂੰ ਵੱਡੀ ਤਬਾਹੀ ਆਉਣ ਦੀ ਗੱਲ ਵੀ ਆਖੀ ਜਾ ਰਹੀ ਹੈ, ਜਿਸ ਕਾਰਨ ਜਾਪਾਨ ਵਿੱਚ ਸੈਲਾਨੀਆਂ ਦੀ ਬੁਕਿੰਗ ਦੇ ਵਿੱਚ ਵੀ ਭਾਰੀ ਗਿਰਾਵਟ ਆ ਚੁੱਕੀ ਹੈ, ਕਿਉਂਕਿ ਭਵਿੱਖਬਾਣੀ ਦੇ ਡਰੋਂ ਕੋਈ ਵੀ ਆਪਣੀ ਜਾਨ ਜੋਖਮ ਦੇ ਵਿੱਚ ਨਹੀਂ ਪਾਉਣਾ ਚਾਹੁੰਦਾ। ਰਿਓ ਤਾਤਸੁਕੀ ਨੇ ਸਾਲ ਵੀਹ ਸੌ ਪੱਚੀ ਦੇ ਵਿੱਚ ਜਾਪਾਨ ਅੰਦਰ ਇੱਕ ਵੱਡੀ ਕੁਦਰਤੀ ਆਫਤ ਆਉਣ ਦੀ ਭਵਿੱਖਬਾਣੀ ਵੀ ਕੀਤੀ ਹੈ। ਤਾਤਸੁਕੀ ਦੀ ਤੁਲਨਾ ਬੁਲਗਾਰੀਆ ਦੀ ਨੇਤਰਹੀਣ ਭਵਿੱਖ ਵਕਤਾ ਬਾਬਾ ਵੇਂਗਾ ਦੇ ਨਾਲ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਵੱਲੋਂ ਸੰਸਾਰਕ ਘਟਨਾਵਾਂ ਨੂੰ ਲੈ ਕੇ ਬੇਹੱਦ ਸਟੀਕ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ। ਇਹਨਾਂ ਦੇ ਵਿੱਚ ਫਰੈਡੀ ਮਰਕਰੀ ਅਤੇ ਰਾਜਕੁਮਾਰੀ ਡਾਇਨਾ ਦੀ ਮੌਤ ਤੋਂ ਲੈ ਕੇ ਵੀਹ ਸੌ ਵੀਹ ਦੀ ਕਰੋਨਾ ਮਹਾਮਾਰੀ ਤੱਕ ਦਾ ਸਭ ਕੁਝ ਸ਼ਾਮਲ ਦੱਸਿਆ ਜਾਂਦਾ ਹੈ। ਰਿਓ ਤਾਤਸੁਕੀ ਦੀ ਨਵੀਂ ਭਵਿੱਖਬਾਣੀ ਨਾਲ ਜਾਪਾਨ ਹੀ ਨਹੀਂ ਬਲਕਿ ਏਸ਼ੀਆ ਦੇ ਕੁਝ ਦੇਸ਼ਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਧਰ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਰਿਓ ਦੀ ਸਭ ਤੋਂ ਜ਼ਿਆਦਾ ਵਿਕਣ ਵਾਲੀ ਗ੍ਰਾਫਿਕ ਕਾਮਿਕ ਦਾ ਫਿਊਚਰ ਆਈ ਸੌ ਦੇ ਵੀਹ ਸੌ ਇੱਕੀ ਐਡੀਸ਼ਨ ਦੇ ਵਿੱਚ ਉਹਨਾਂ ਦੀਆਂ ਸਾਰੀਆਂ ਭਵਿੱਖਬਾਣੀਆਂ ਦਾ ਇਹ ਜ਼ਿਕਰ ਇਸੇ ਤਰੀਕੇ ਕੀਤਾ ਗਿਆ ਹੈ। ਉਹਨਾਂ ਨੇ ਇਸ ਦੇ ਵਿੱਚ ਪੰਜ ਜੁਲਾਈ ਵੀਹ ਸੌ ਪੱਚੀ ਨੂੰ ਵੱਡੀ ਤਬਾਹੀ ਆਉਣ ਵੱਲ ਇਸ਼ਾਰਾ ਕੀਤਾ ਹੈ। ਰਿਓ ਤਾਤਸੁਕੀ ਦੀ ਕਿਤਾਬ ਦੇ ਵਿੱਚ ਕੀਤੇ ਗਏ ਦਾਅਵਿਆਂ ਮੁਤਾਬਕ ਜੁਲਾਈ ਵੀਹ ਸੌ ਪੱਚੀ ਦੇ ਵਿੱਚ ਜਾਪਾਨ ਦੇ ਦੱਖਣੀ ਸਾਗਰ ਦੇ ਵਿੱਚ ਸਮੁੰਦਰ ਉਬਲਣ ਲੱਗੇਗਾ, ਜਿਸ ਤੋਂ ਬਾਅਦ ਪਾਣੀ ਦੇ ਹੇਠਾਂ ਇੱਕ ਜਵਾਲਾਮੁਖੀ ਫਟੇਗਾ, ਜਿਸ ਦੇ ਨਾਲ ਭਿਆਨਕ ਸੁਨਾਮੀ ਵੀ ਆ ਸਕਦੀ ਹੈ, ਜੋ ਸਭ ਕੁਝ ਤਬਾਹ ਕਰਕੇ ਰੱਖ ਦੇਵੇਗੀ। ਇਸ ਦੇ ਕਾਰਨ ਜਾਪਾਨ ਦੇ ਦੱਖਣੀ ਦੀਪ ਤਾਈਵਾਨ, ਦੇ ਸਮੁੰਦਰ ਨੇੜਲੇ ਖੇਤਰ ਅਤੇ ਇੰਡੋਨੇਸ਼ੀਆ ਦੇ ਕੁਝ ਇਲਾਕੇ ਪ੍ਰਭਾਵਿਤ ਹੋਣਗੇ। ਤਾਤਸੁਕੀ ਨੇ ਦਾਅਵਾ ਕੀਤਾ ਹੈ ਕਿ ਇਹ ਵੀਹ ਸੌ ਗਿਆਰਾਂ ਦੀ ਫੁਕੂਸ਼ੀਮਾ ਸੁਨਾਮੀ ਤੋਂ ਵੀ ਜ਼ਿਆਦਾ ਘਾਤਕ ਹੋ ਸਕਦੀ ਹੈ। ਉਹਨਾਂ ਇਹ ਵੀ ਆਖਿਆ ਹੈ ਕਿ ਜੇਕਰ ਤਿਆਰੀ ਨਾ ਕੀਤੀ ਗਈ ਤਾਂ ਹਜ਼ਾਰਾਂ ਲੋਕਾਂ ਦੀ ਮੌਤ ਵੀ ਹੋ ਸਕਦੀ ਹੈ। ਪੰਜ ਜੁਲਾਈ ਵੀਹ ਸੌ ਪੱਚੀ ਨੂੰ ਜਾਪਾਨ ਅਤੇ ਫਿਲੀਪੀਨਜ਼ ਦੇ ਵਿਚਾਲੇ ਸਮੁੰਦਰ ਤਲ ਤੇ ਇੱਕ ਦਰਾੜ ਪਵੇਗੀ, ਜਿਸ ਤੋਂ ਬਾਅਦ ਤੋਹੋਕੂ ਭੂਚਾਲ ਆਏਗਾ, ਜਿਸ ਦੇ ਨਾਲ ਸਮੁੰਦਰ ਦੇ ਵਿੱਚ ਸੈਂਕੜੇ ਫੁੱਟ ਉੱਚੀਆਂ ਲਹਿਰਾਂ ਉੱਠਣਗੀਆਂ। ਇਸ ਕਿਤਾਬ ਦੇ ਵਿੱਚ ਆਫਤਾਂ ਦੀ ਤਰੀਕ ਅਤੇ ਉਹਨਾਂ ਦੇ ਸਰੂਪ ਬਾਰੇ ਸਭ ਕੁਝ ਦੱਸਿਆ ਗਿਆ ਹੈ। ਕਈ ਕੁਦਰਤੀ ਅਤੇ ਮਨੁੱਖ ਨਿਰਮਿਤ ਘਟਨਾਵਾਂ ਦਾ ਵੀ ਜ਼ਿਕਰ ਕਿਤਾਬ ਦੇ ਵਿੱਚ ਕੀਤਾ ਗਿਆ ਹੈ। ਤਾਤਸੁਕੀ ਦੇ ਵੱਲੋਂ ਚੇਤਾਵਨੀਆਂ ਨੂੰ ਕਲਾ ਦੇ ਜ਼ਰੀਏ ਪੇਸ਼ ਕੀਤਾ ਗਿਆ ਹੈ। ਕਈ ਲੋਕਾਂ ਦਾ ਕਹਿਣਾ ਹੈ ਕਿ ਰਿਓ ਤਾਤਸੁਕੀ ਦੀਆਂ ਭਵਿੱਖਬਾਣੀਆਂ ਪਹਿਲਾਂ ਵੀ ਸੱਚ ਸਾਬਤ ਹੋ ਚੁੱਕੀਆਂ ਨੇ, ਇਸ ਦੇ ਲਈ ਇਸ ਵਾਰ ਵੀ ਉਹਨਾਂ ਦੀ ਚੇਤਾਵਨੀ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ। ਜਾਣਕਾਰੀਆਂ ਅਨੁਸਾਰ ਉਹਨਾਂ ਨੇ ਪਹਿਲਾਂ ਵੀ ਆਪਣੇ ਗ੍ਰਾਫਿਕ ਨਾਵਲ ਦੇ ਵਿੱਚ ਵੀਹ ਸੌ ਗਿਆਰਾਂ ਦੇ ਸੁਨਾਮੀ ਦੀ ਭਵਿੱਖਬਾਣੀ ਕੀਤੀ ਸੀ। ਇਹ ਸੁਨਾਮੀ ਠੀਕ ਉਵੇਂ ਹੀ ਆਈ ਸੀ ਜਿਵੇਂ ਰਿਓ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਗ੍ਰਾਫਿਕ ਕਾਮਿਕਸ ਦੇ ਪਹਿਲੇ ਐਡੀਸ਼ਨ ਦੇ ਵਿੱਚ ਇਸ ਦੀ ਭਵਿੱਖਬਾਣੀ ਕੀਤੀ ਸੀ। ਉਸ ਸਮੇਂ ਉਹਨਾਂ ਦੇ ਮਾਰਚ ਵੀਹ ਸੌ ਗਿਆਰਾਂ ਦੇ ਵਿੱਚ ਜਾਪਾਨ ਦੇ ਵਿੱਚ ਇੱਕ ਵੱਡੀ ਮਹਾ ਆਫਤ ਆਉਣ ਦੀ ਭਵਿੱਖਬਾਣੀ ਵੀ ਕੀਤੀ ਗਈ ਸੀ। ਇਹ ਉਹੀ ਤਰੀਕ ਹੈ ਜਦੋਂ ਜਾਪਾਨ ਦੇ ਵਿੱਚ ਭੂਚਾਲ ਅਤੇ ਸੁਨਾਮੀ ਆਈ ਸੀ। ਇਸ ਦੇ ਵਿੱਚ ਅਠਾਰਾਂ ਹਜ਼ਾਰ ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ ਸੀ ਅਤੇ ਫੁਕੂਸ਼ੀਮਾ ਦਾਈਚੀ ਪਰਮਾਣੂ ਊਰਜਾ ਪਲਾਂਟ ਦੇ ਵਿੱਚ ਵੀ ਵੱਡਾ ਹਾਦਸਾ ਵਾਪਰ ਗਿਆ ਸੀ। ਦੱਸ ਦਈਏ ਕਿ ਰਿਓ ਤਾਤਸੁਕੀ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਇੱਕ ਮਾਂਗਾ ਆਰਟਿਸਟ ਸਨ। ਇਸ ਦੌਰਾਨ ਉਹਨਾਂ ਨੇ ਸੁਪਨਿਆਂ ਦੇ ਭਵਿੱਖ ਦੇ ਵਿੱਚ ਦੇਖਣਾ ਸ਼ੁਰੂ ਕਰ ਦਿੱਤਾ ਸੀ। ਉਹ ਜੋ ਕੁਝ ਸੁਪਨਿਆਂ ਦੇ ਵਿੱਚ ਦੇਖਦੀ ਸੀ, ਉਸ ਨੂੰ ਡਾਇਰੀ ਵਿੱਚ ਨੋਟ ਕਰ ਲਿਆ ਕਰਦੀ ਸੀ। ਜਦੋਂ ਉਹਨਾਂ ਦੀਆਂ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਤਾਂ ਉਹਨਾਂ ਨੂੰ ਜਾਪਾਨ ਦੀ ਸਭ ਤੋਂ ਰਹੱਸਮਈ ਭਵਿੱਖ ਵਕਤਾ ਮੰਨਿਆ ਜਾਣ ਲੱਗ ਪਿਆ ਸੀ। ਸੋ ਰਿਓ ਤਾਤਸੁਕੀ ਦੀ ਤਾਜ਼ਾ ਭਵਿੱਖਬਾਣੀ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ। ਹੋਰ ਵਧੇਰੇ ਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।